ਆਦੇ ਮੂੰਹ ਤੇ ਮਾਰ ਲਾ।
ਮੋਟੇ ਮੂੰਹ ਤੇ ਹੀ ਮਾਰ ਦੇਣਾ ਫਿਰ।
ਮਾਰ ਆ ਆ ਹੱਥ ਲਾ। ਮਾਰ। ਆਏ ਓ ਰੋਬੀ ਰੋਬੀ ਰੋਬੀ। Oh my God, represent Lahore Boutique from Noor Kaur Khosa Tour. Wow! ਪ੍ਰਭ ਹੁਣਾਂ ਦਾ ਐਗਜੀਬਿਸ਼ਨ ਕਿੱਦਣ ਫਿਰ? ਆਓ ਵੇਖਿਆ, ਅਮਨ ਦੇ ਅਮਨ ਦੇ ਅਮਨ ਦੇ ਮਾਰੀ ਚਪੇੜ ਮੋਟੇ ਦੇ। ਆਓ ਜਾਂਦਾ ਹੀ ਜ਼ਖਮੀ ਕਰਕੇ। ਲੈ ਪੰਗਾ ਅਗਲੀ ਨਾਲ। ਹੁਣ ਕੱਚਾ ਜਿਹਾ ਹੀ ਜਾਂਦਾ। ਉਹ ਜਾਂਦਾ ਈ ਅਗਲੀ ਨੇ। ਉਹ ਜਾਂਦਾ ਹੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮਾਰੇ ਮੋਜੀ।
ਸਿਰ ਸੁਰ ਪਾੜ ਦੇਣਾ। ਇਹਨੂੰ ਪੁੱਛ ਨੇ ਨੱਕ ਕਾਹਤੋਂ ਘੁੱਟ ਲਿਆ?
ਨੱਕ ਘੁੱਟੇ। ਆ ਵੇਖ ਲੋ ਕਿੱਡੀ ਬੇਰਹਿਮ ਔਰਤ ਆ। ਇਹ ਇਸਕੀ ਬੱਚੀ ਹੈ।
ਤੇ ਤੂੰ ਨਹੀਂ ਬੇਰਹਿਮ।
ਉਹਨੇ ਮੰਮੀ ਉਰੇ ਗੱਲ ਪੁੱਛ ਕੇ ਨਹੀਂ, ਮੰਮੀ ਉਰੇ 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 ਆ।
ਮੈਂ ਨਹੀਂ ਆਉਣਾਗਾ।
ਆਓ ਵੇਖਿਆ, ਅਮਨ ਦੇ ਅਮਨ ਦੇ ਅਮਨ ਦੇ ਮਾਰੀ ਚਪੇੜ ਮੋਟੇ ਦੇ। ਆਓ ਜਾਂਦਾ ਹੀ ਜ਼ਖਮੀ ਕਰਕੇ। ਲੈ ਪੰਗਾ ਅਗਲੀ ਨਾਲ। ਹੁਣ ਕੱਚਾ ਜਿਹਾ ਹੀ ਜਾਂਦਾ। ਉਹ ਜਾਂਦਾ, ਉਹ ਜਾਂਦਾ ਹੀ। ਕਰਦੇ ਕਰਦੇ ਖਰਾਬ ਹੁੰਦਾ ਫੜੀ ਗਈ ਆਵੇ। ਵੀਡੀਓ ਵੀ ਕੈਦ ਹੋ ਗਈ ਤੇਰੀ। ਆਦੇ ਮੂੰਹ ਤੇ ਮਾਰ ਲਾ।
ਮੋਟੇ ਮੂੰਹ ਤੇ ਹੀ ਮਾਰ ਦੇਣਾ ਫਿਰ।
ਮਾਰ ਆ ਆ ਹੱਥ ਲਾ। ਆ ਆ ਬੱਬੀ ਆ ਜਾ, ਮੈਂ ਤੇਰੇ ਵਿੱਚ ਡੰਡੇ ਹੋਈ ਬੰਦੇ।
ਖਰਾਬ ਹੋ ਜਾਣੇ।
ਮਾਰ। ਆਏ ਓ ਰੋਬੇ ਹੁਣ ਰੋਬੇ ਏ ਰੋਬੀ ਰੋਬੀ ਓ ਰੋਬੀ ਰੋਬੀ।
ਰੋਬੀ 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 ਬੱਬੀ ਰੋਬੀ ਡੋੜ। ਨਹੀਂ।
ਆ ਸੂਟ ਮੈਂ ਤੈਨੂੰ ਕਿਹਾ ਮਾੜਾ ਬਣਿਆ?
ਬਹੁਤ ਸੋਹਣਾ ਬਣਿਆ।
ਵੇਖ ਰੰਗ ਵੀ ਕਿੱਡਾ ਸੋਹਣਾ।
ਜਿਵੇਂ ਤੁਸੀਂ ਕਹਤਾ ਸੋਹਣਾ ਆ ਬਸ।
ਆ ਉੱਤੇ ਬੂਟੀ, ਥੱਲੇ ਘੇਰਾ ਆ ਵੇਖ।
ਸਿਆਲਾਂ 'ਚ ਪਾਉਣ ਨੂੰ ਸੋਹਣਾ ਹਨਾ।
ਸਿਆਲਾਂ ਵਾਲੇ ਵਧੀਆ, ਜਿਹੋ ਜਿਹੇ ਬੀਬੀਆਂ ਪਾਉਂਦੀਆਂ ਉਹੋ ਜਿਹੇ ਚਾਹੀਦੇ।
ਬੀਬੀਆਂ ਵਾਲੀ ਦਾ ਬੈਸਟ ਸੂਟ ਆ।
ਹਾਂ।
You have ਬਹੁਤੇ ਸੂਟ?
ਵਾਧੂ ਆ, ਪਸ਼ਮੀਨੇ ਦੇ ਵਾਧੂ ਸੂਟ ਆ।
ਉਹ ਜਾਂਦੇ ਹੀ ਫਿਰ। ਮੰਮੀ ਦੀ ਕੁੜੀ।
ਪ੍ਰਭ, ਹੁਣ ਨੀ ਭੋਰਾ ਵੀ ਛੂੰ ਛਾਂ ਨਹੀਂ ਹੋਣੀ, ਚੰਗਾ? ਬਸ ਐ ਵਧੀਆ ਸਾਫ ਹੱਸ ਕੇ ਵਿਖਾ ਦੇ।
ਮੰਮੀ ਦੀ ਕੁੜੀ।
ਬੋਲ ਪਾ।
Oh my God, represent Lahore Boutique from Noor Kaur Khosa Tour. Wow! ਪ੍ਰਭ ਉਹਨਾਂ ਦਾ ਐਗਜੀਬਿਸ਼ਨ ਕਿੱਦਣ ਫਿਰ?
ਤੇ ਕੀ ਕਰ, ਕਿੱਥੇ ਲਾਉਣਾ ਵਾ? ਮੋਗੇ ਬਿਗ ਬੈਨ ਚ।
ਆ ਹੀ ਆਂਦੇ ਮੋਗੇ ਬਿਗ ਬੈਨ।
ਦੱਸ ਦੇ, ਮੋਗੇ ਬਿਗ ਬੈਨ ਚ, ਜੀਟੀ ਰੋਡ।
ਬੋਲ।
11 ਤਰੀਕ ਨੂੰ ਦਿਨ ਸ਼ਨੀਵਾਰ, ਸਾਰਿਆਂ ਨੇ ਬਿਗ ਬੈਨ ਪਹੁੰਚਣਾ ਵਾ, ਚੰਗਾ? ਹਾਂ।
ਇੱਧਰ ਕਰਦੇ ਆ, ਕਰਦੇ ਹੱਥਾਂ ਨਾਲ ਐ।
ਕਰੂੰਗੀ ਕਿ ਤਿਆਰ ਹੋ ਕੇ ਕਰਦੀ ਹਾਂ ਮੈਂ।
ਜਰਾ ਕੁੱਚੀ ਬੋਲ ਪਾ।
Oh my God, represent Lahore Boutique from Noor Kaur Khosa Tour. Wow! ਪ੍ਰਭ ਉਹਨਾਂ ਦਾ ਐਗਜੀਬਿਸ਼ਨ ਕਿੱਦਣ ਫਿਰ?
ਤੇ ਕੀ ਕਰ, ਕਿੱਥੇ ਲਾਉਣਾ ਵਾ? ਮੋਗੇ ਬਿਗ ਬੈਨ ਚ।
ਆ ਹੀ ਆਂਦੇ ਮੋਗੇ ਬਿਗ ਬੈਨ।
ਦੱਸ ਦੇ, ਮੋਗੇ ਬਿਗ ਬੈਨ ਚ, ਜੀਟੀ ਰੋਡ।
ਉਹ ਉੱਚੀ ਬੋਲ।
11 ਤਰੀਕ ਨੂੰ ਦਿਨ ਸ਼ਨੀਵਾਰ, ਸਾਰਿਆਂ ਨੇ ਬਿਗ ਬੈਨ ਪਹੁੰਚਣਾ ਵਾ, ਚੰਗਾ? ਹਾਂ।
ਇੱਧਰ ਕਰਦੇ ਆ, ਕਰਦੇ ਹੱਥਾਂ ਨਾਲ ਐ।
ਕਰੂੰਗੀ ਕਿ ਤਿਆਰ ਹੋ ਕੇ ਕਰਦੀ ਹਾਂ ਮੈਂ।
ਆ ਕੀ ਆ? ਕੀ ਆ ਇਹ? ਕਿੰਨੇ ਦੱਸਿਆ ਤੈਨੂੰ ਇਦਾਂ?
ਇਹ ਕਹਿੰਦੀ ਨਾ, ਇਹ ਕਹਿੰਦੀ ਮੈਂ ਫੱਗ ਨਾ ਮਾਰਾਂ। ਮੈਂ ਕਿਹਾ ਹੈਂ? ਇਹਨਾਂ ਨੇ ਤਾਂ ਪੋਟੇ ਕਹਿੰਦੇ ਆ, ਪੁੜਪੜੀਆਂ ਤਾਂ ਇੱਥੇ ਹੁੰਦੀਆਂ ਵਾ, ਇਹਦੀਆਂ ਆਹ ਪੁੜਪੜੀਆਂ।
ਮਤਲਬ ਇੱਥੇ ਤੇਰਾ ਦਿਮਾਗ ਆ?
ਇਹਨੇ ਆ ਪੁੜਪੜੀਆਂ ਖਾਲੀ ਛੱਡੀਆਂ ਨਾ ਹੋਵੇ।
ਤੇਰਾ ਦਿਮਾਗ ਕਿੱਥੇ ਆ?
ਇਹ ਪੋਟੇ ਆ ਭਰਾ ਉਹਦੇ।
ਆ ਇਹ ਕੌਣ ਹੈ? ਪੋਲੂ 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 ਪੋਲੂ।
ਕੰਮ ਤਾਂ ਬਹੁਤ ਆ, ਕਰਨ ਵਾਲੀ ਬਣ ਤੂੰ। ਹੈਂ, ਕੰਮ ਤਾਂ ਬਹੁਤ ਆ, ਕਰਨ ਵਾਲੀ ਬਣੇ। ਆ ਬੈਗਾਂ 'ਚੋਂ ਕੱਪੜੇ ਕੱਢਦੇ ਬਾਹਰ, ਨਾਨੀਆਂ ਨੇ ਟਰੰਕ 'ਚ ਹੀ ਪਵਾ ਦੇ ਐਗਜੀਬਿਸ਼ਨ ਤੋਂ ਬਾਹਰ। ਵੇਖੀ ਗੱਲਾਂ ਵੇਲਾ, ਕੰਮ ਤਾਂ ਕਰਨੇ ਹੀ ਨਹੀਂਗੇ, ਬਹਾਨੇ ਜਿੰਨੇ ਮਰਜੀ।
ਲੋਕ ਮੇਰੇ ਸੁਣਾਓ ਤੁਸੀਂ।
ਹੈਂ?
ਗੰਦੇ ਲੋਕ ਹੈ।
ਹੈਂ?
ਢਿੱਡਲ ਲੋਕ, ਢਿੱਡਲ ਲੋਕ ਹੈ। ਢਿੱਡਲ ਕਹਿ, ਢਿੱਡਲ।
ਤੇ ਆਪ ਕੀ ਆ? ਆਪ ਕੀ ਆ?
I had suffered from
ਢਿੱਡ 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 ਓ ਮੋਟੇ ਮੋਟੇ ਏ ਏ ਏ, ਡਾਲਫਿਨ ਡਾਲਫਿਨ ਏ
ਝੋਟੇ।
ਓ ਮੋਟੇ ਮੋਟੇ ਏ ਏ ਏ ਏ ਏ, ਮੋਟੇ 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 ਏ ਮੋਟੇ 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 ਮੋਟੇ।
ਝੋਟੇ।
ਜਾਂਦੇ ਯੋ ਜਾਂਦੇ, ਐਦਾਂ ਖਰਾਕਾਂ ਪੂਰੀਆਂ ਹੁੰਦੀਆਂ ਕਹਿੰਦੇ। ਜਾਂਦੇ ਯੋ ਜਾਂਦੇ, ਐਦਾਂ ਖਰਾਕਾਂ।
ਲੈ ਵੀ ਹਾਲੇ ਤਾਂ ਕੱਲੇ। ਲੈ ਵੀ ਸਰਪੰਚਾ, ਵੇਖ ਲੈ, ਚੈੱਕ ਕਰ ਲੈ, ਆਹ ਹੀ ਕੋਟਿੰਗ ਦਾ ਫਰਕ। ਆਹ ਗੱਡੀ ਤੇਰੀ ਪਹਿਲਾਂ ਦੀ ਸੀ, ਆਹ ਗੱਡੀ ਹਾਲੇ ਤਾਂ ਕੀ ਕਰਨ ਦਾ, ਹਾਲੇ ਤਾਂ ਕੱਲੇ ਕੰਪਾਊਂਡ ਤਰ੍ਹਾਂ ਹੀ ਕਰ ਰਿਹਾ, ਇੱਕ ਸਾਰਾ ਕੰਪਾਊਂਡ ਹੀ ਕਰ ਰਿਹਾ ਇਹਨੂੰ। ਫਰਕ ਵੇਖ ਲੈ, ਤੇ ਹਾਲੇ ਕੋਟਿੰਗ ਹੋਣ ਤੋਂ ਬਾਅਦ ਜਿਹੜੀ ਸ਼ਾਈਨ ਆਉਣੀ ਆ, ਉਹ ਉਦੋਂ ਵੱਖਰੀ ਹੋਊ। ਲਓ ਵੀ ਵੀਰ ਜੀ, ਮਹਾਨ ਸ਼ਖਸੀਅਤਾਂ, ਤਪੱਸਿਆ ਹੀ ਆ ਇਹ ਮੁੰਡਿਆਂ ਦੀ ਬਈ। ਮੋਟਰਸਾਈਕਲ ਤੇ ਮੁੰਡਾ ਸਪਲੈਂਡਰ ਤੇ ਜਾ ਗਿਆ, ਚੰਡੀਗੜ੍ਹ ਜਾ ਗਿਆ ਮੁੰਡਿਆ ਹੈ, ਪਹਾੜਾਂ ਦੇ ਵੀ ਗੇੜਾ ਉਹ ਬਾਈ, ਤਪੱਸਿਆ ਹੀ ਆ ਬਈ ਇਹ। ਨਹੀਂ ਤਗੜੀ ਗੱਲਬਾਤ ਆ, ਚੁੱਭ ਰਹੇ ਆ ਨੌਜਵਾਨ ਪੰਜਾਬੀ ਕਹਿੰਦੇ। ਕਿਉਂ ਗੇੜਾ ਕਿਹੜਾ ਠਾ ਹੈ? ਕੀ ਕਰਨ ਗਿਆ ਸੀ? ਘੁੰਮਣ ਗਿਆ ਸੀ। ਮੋਟਰਸਾਈਕਲ ਘੁਮਾ ਲਿਆ ਜਾ ਗੁਰੂ, ਮੋਟਰਸਾਈਕਲ ਦੀ ਘੁਮਾ ਲਿਆ। ਇਹਨੂੰ ਕਹਿੰਦੇ ਘੁੰਮਣ ਦਾ ਜਜ਼ਬਾ ਨਾ। ਸਹੀ ਗੱਲ, ਉਹ ਜਜ਼ਬਾ ਇਹ। ਇਹ ਜਿਹੜਾ ਸਵਾਦ ਪੈ ਜੇ ਨਾ ਬੰਦੇ ਨੂੰ, ਸਵਾਦ ਮਾਰੇ ਤਾਂ ਦੱਸ ਕੁੱਤੀ ਲਾਹੌਰ ਟੱਪ ਗਈ ਸੀ ਤੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।